ਸਾਹਿਬਜ਼ਾਦਿਆਂ ਦਾ ਉਹ ਆਖਰੀ ਸਮਾਂ ਹੈ ਸਰਹੰਦ ਦੇ ਅੰਦਰ, ਜਦੋਂ ਸ਼ਾਸ਼ਲ ਬੇਗ ਔਰ ਬਾਸ਼ਲ ਬੇਗ ਜੱਲਾਦ ਨੀਹਾਂ ਚਿਣਨ ਲੱਗੇ ਤੇ ਮਾਸੂਮੀਅਤ ਭਰੇ ਚਿਹਰੇ ਜੋ ਬਾਬਾ ਫਤਿਹ ਸਿੰਘ ਵੱਲ ਵੇਖ ਕੇ ਉਹਨਾਂ ਦੇ ਦਿਲ ਦੇ ਅੰਦਰ ਵੀ ਇੱਕ ਐਸੀ ਭਾਵਨਾ ਪੈਦਾ ਹੋਈ ਹੈ, ਕਵੀ ਨੇ ਉਸ ਨੂੰ ਚਿਤਰਨ ਕੀਤਾ ਹੈ। ਉਹ ਲਿਖਦਾ ਹੈ, ਕਹਿੰਦੇ ਜੱਲਾਦ ਵੱਜਾ ਹੁਕਮ ਦਾ, ਇੱਟਾਂ ਤਾਂ ਚਿੰਨਣ ਲੱਗ ਪਿਆ, ਪਰ ਫਤਿਹ ਸਿੰਘ ਵੱਲ ਵੇਖ ਕੇ ਅੱਖਾਂ ਚੋਂ ਹੰਝੂ ਵਗ ਪਿਆ ਤੇ ਬੋਲਿਆ, ਓਏ ਸਾਹਿਬਜ਼ਾਦਿਓ, ਕਿਉਂ ਅਣਿਆਈ ਮੌਤੇ ਮਰਦੇ ਹੋ? ਕੁਛ ਖੌਫ ਖਾਓ ਮੌਤ ਦਾ, ਗੱਲ ਮੰਨ ਲਓ ਸ਼ਰੀਕ ਦੀ, ਬੈਠੀ ਕਲੇਜਾ ਪਕੜ ਕੇ ਹੋਵੇਗੀ ਮਾਂ ਉਡੀਕਦੀ। ਕੀ ਹੈ ਤੁਹਾਡਾ ਵਿਗੜਦਾ, ਇੱਕ ਵਾਰ ਤੇ ਸਿਜਦਾ ਕਰ ਦਿਓ, ਤੁਹਾਡਾ ਕੀ ਵਿਗੜਦਾ ਹੈ? ਤੁਸੀਂ ਸਿਜਦਾ ਹੀ ਕਰਨਾ ਹੈ ਨਾ, ਸਿਰ ਹੀ ਝੁਕਾਣਾ ਝੁਕਾ ਦਿਓ, ਤੁਹਾਡਾ ਕੁਝ ਵਿਗੜ ਨਹੀਂ ਜਾਏਗਾ। ਇਹ ਹਾਕਮ ਦੇ ਸਾਹਮਣੇ, ਇਸ ਵਜ਼ੀਰ ਖਾਨ ਦੇ ਸਾਹਮਣੇ ਜੇ ਤੁਸੀਂ ਸਿਰ ਝੁਕਾ ਦੇਵੋਗੇ, ਤੁਹਾਡੀ ਜਾਨ ਬਖਸ਼ੀ ਜਾਏਗੀ, ਤੁਹਾਨੂੰ ਤੋਹਫੇ ਦਿੱਤੇ ਜਾਣਗੇ, ਤੁਹਾਨੂੰ ਉਹ ਮਾਣ ਦਿੱਤਾ ਜਾਵੇਗਾ, ਤੁਸੀਂ ਬੜੇ ਆਰਾਮ ਦੇ ਨਾਲ ਆਪਣਾ ਜੀਵਨ ਜਿਉ ਸਕਦੇ ਹੋ। ਕਹਿੰਦੇ ਤੇ ਸਾਹਿਬਜ਼ਾਦਾ ਬੋਲਿਆ, ਹੁਣ ਉਹ ਕਵੀ ਕਹਿੰਦਾ ਫਿਰ ਸਾਹਿਬਜ਼ਾਦੇ ਨੇ ਜਵਾਬ ਦਿੱਤਾ ਉਸ ਜਲਾਦ ਨੂੰ। ਤੇ ਸਾਹਿਬਜ਼ਾਦਾ ਬੋਲਿਆ, ਸੁਣ ਓਏ ਜਲਾਦਾ ਭੁੱਲਿਆ, ਤੂੰ ਕਾਰ ਆਪਣੀ ਕਰੀ ਜਾ, ਦਿਲ ਕਾਸ ਨੂੰ ਹੈ ਡੋਲਿਆ, ਸਾਡੇ ਘਰ ਤੇ ਖੁਸ਼ੀ ਹੈ, ਗਮ ਦਾ ਕੋਈ ਨਾਂ ਨਹੀਂ, ਬੈਠੀ ਕਲੇਜਾ ਪਕੜ ਕੇ ਅਜਿਹੀ ਸਾਡੀ ਮਾਂ ਨਹੀਂ। ਸਾਡੀ ਮਾਂ ਐਸੀ ਨਹੀਂ ਕਿ ਆਪਣਾ ਕਲੇਜਾ ਫੜ ਕੇ ਬੈਠੀ ਹੋਵੇਗੀ, ਉਹਦੇ ਘਰ ਦੇ ਅੰਦਰ ਸੋਗ ਹੋਵੇਗਾ। ਨਹੀਂ, ਸਾਡੇ ਘਰ ਦੇ ਅੰਦਰ ਤੇ ਚਾਅ ਪੈਦਾ ਹੁੰਦਾ ਹੈ। ਮਰਨ ਮੁਨਸਾ ਸੂਰਿਆ ਹੱਕ ਹੈ। ਜਦੋਂ ਅਸੀਂ ਸ਼ਹਾਦਤ ਦੀ ਕੋਈ ਬਾਤ ਸੁਣਦੇ ਹਾਂ, ਸਾਡੇ ਘਰ ਦੇ ਅੰਦਰ ਸ਼ਹੀਦੀ ਦੀ ਗੱਲ ਤੋਰੀ ਜਾਂਦੀ ਹੈ, ਤੇ ਸਾਡੀ ਦਾਦੀ ਨੇ ਹੀ ਸਾਨੂੰ ਸਮਝਾਇਆ ਕਿ ਤੁਹਾਡੇ ਦਾਦੇ ਦੇ ਦਾਦੇ ਨੂੰ ਵੀ ਇਹਨਾਂ ਜੱਲਾਦਾਂ ਨੇ ਤੱਤੀਆਂ ਤਵੀਆਂ ਤੇ ਬਿਠਾ ਕੇ ਜਦੋਂ ਤੱਕ ਉਹਦੇ ਜਿਸਮ ਛਾਲੇ ਛਾਲੇ ਨਹੀਂ ਹੋ ਗਿਆ, ਉਹਦੇ ਸ਼ੀਸ਼ ਤੇ ਤੱਤਾ ਰੇਤਾ ਪਾਉਂਦੇ ਰਹੇ ਗੁਰੂ ਅਰਜਨ ਦੇਵ ਮਹਾਰਾਜ। ਸਾਡੇ ਦਾਦੇ ਨੂੰ ਪਰਖ ਕੇ ਦੇਖ ਲਿਆ, ਦਿੱਲੀ ਦੇ ਚਾਂਦਨੀ ਚੌਂਕ ਦੇ ਅੰਦਰ ਉਹ ਕਿਸੇ ਹੋਰ ਦੇ ਧਰਮ ਦੇ ਵਾਸਤੇ, ਉਹਨਾਂ ਦੇ ਧਾਰਮਿਕ ਚਿੰਨ੍ਹਾਂ ਦੇ ਵਾਸਤੇ ਉਹ ਆਪਣੀ ਸ਼ਹਾਦਤ ਦੇ ਦਿੰਦੇ ਨੇ, ਪਰ ਡੋਲਦੇ ਨਹੀਂ। ਸਾਡੇ ਪਿਓ ਨੂੰ ਪਰਖ ਕੇ ਦੇਖ ਲਿਆ, ਉਹ ਲਗਾਤਾਰਤਾ ਦੇ ਨਾਲ ਸੱਚ ਦੇ ਮਾਰਗ ਤੇ ਚੱਲਦਿਆਂ ਜਹਾਨ ਦੇ ਅੰਦਰ ਉਹ ਉਸ ਜੰਗ ਦੇ ਮੈਦਾਨ ਦੇ ਅੰਦਰ ਜੂਝਦਾ ਰਿਹਾ, ਲੇਕਿਨ ਇਹਨਾਂ ਹਾਕਮਾਂ ਸਾਹਮਣੇ ਨਹੀਂ ਝੁਕਿਆ। ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਸਾਡਾ ਸਿਰ ਇਸ ਵਜ਼ੀਰ ਖਾਨ ਦੇ ਸਾਹਮਣੇ ਝੁਕੇਗਾ? ਇਹ ਕਦੇ ਨਹੀਂ ਹੋ ਸਕਦਾ। ਵਜ਼ੀਰ ਖਾਨ ਦੇ ਸਾਹਮਣੇ ਸਿਰ ਨਹੀਂ ਝੁਕੇਗਾ। ਵਜ਼ੀਰ ਖਾਨ ਦੇ ਸਾਹਮਣੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜੇ ਬਾਲ ਫਰਜ਼ੰਦ ਨੇ, ਇਹ ਸਾਹਿਬਜ਼ਾਦੇ ਨੇ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ, ਇਹ ਆਪਣਾ ਸਿਰ ਨਹੀਂ ਝੁਕਾਉਣਗੇ।
ਇਹ ਉਸ ਭ੍ਰਸ਼ਟ ਸਿਸਟਮ ਦੇ ਖਿਲਾਫ ਇੱਕ ਬਹੁਤ ਵੱਡਾ ਐਲਾਨਨਾਮਾ ਸੀ, ਇੱਕ ਜੰਗਨਾਮਾ ਸੀ, ਇੱਕ ਐਲਾਨੇ ਜੰਗ ਸੀ, ਜਿਹਦੇ ਅੰਦਰ ਉਹ ਸਾਹਿਬਜ਼ਾਦੇ ਉਹਨਾਂ ਨੂੰ ਇੱਕ ਆਖ ਰਹੇ ਸਨ, ਵੰਗਾਰ ਕੇ ਆਖ ਰਹੇ ਸਨ ਕਿ ਅਸੀਂ ਤੁਹਾਡੇ ਇਸ ਭ੍ਰਸ਼ਟ ਰਾਜਸ਼ਾਹੀ ਸੱਤਾ ਨੂੰ ਵੰਗਾਰ ਕੇ ਗੱਲ ਕਹਿ ਰਹੇ ਹਾਂ ਕਿ ਅਸੀਂ ਤੁਹਾਡੇ ਸਾਹਮਣੇ ਨਹੀਂ ਝੁਕਾਂਗੇ। ਭਾਵੇਂ ਵਜ਼ੀਰ ਖਾਨ ਕਹਿੰਦਾ ਹੈ ਕਿ ਮੇਰੇ ਤੋਂ ਇਹ ਪੂਰੇ ਸਰਹੰਦ ਦੇ ਅੰਦਰ, ਇਸ ਖਿੱਤੇ ਦੇ ਅੰਦਰ ਹਰ ਇੱਕ ਬਸ਼ਿੰਦਾ ਮੇਰੇ ਸਾਹਮਣੇ ਸਿਰ ਝੁਕਾ ਕੇ ਚੱਲਦਾ ਹੈ, ਮੇਰੇ ਤੋਂ ਡਰ ਕੇ ਚੱਲਦਾ ਹੈ, ਪਰ ਉਹ ਸਾਹਿਬਜ਼ਾਦੇ ਕਹਿ ਰਹੇ ਸਨ ਕਿ ਡਰਦੇ ਹੋਣਗੇ, ਪਰ ਜਿਹੜੇ ਅਕਾਲ ਦੇ ਪੁਜਾਰੀ ਨੇ ਨਾ, ਉਹ ਤੇਰੇ ਸਾਹਮਣੇ ਸਿਰ ਨਹੀਂ ਝੁਕਾਉਣਗੇ ਔਰ ਨਾ ਹੀ ਤੇਰੇ ਕੋਲੋਂ ਡਰਨਗੇ, ਕਿਉਂਕਿ ਅਕਾਲ ਨਹੀਂ ਡਰਤਾ ਸ਼ਹਿਨਸ਼ਾਹ ਕੀ ਸ਼ਾਨ ਸੇ। ਅਸੀਂ ਉਸ ਅਕਾਲ ਦੇ ਪੁਜਾਰੀ ਹਾਂ, ਅਸੀਂ ਉਸ ਅਕਾਲ ਨੂੰ ਮੰਨਣ ਵਾਲੇ ਹਾਂ ਜੋ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਹੁਣ ਇਹ ਸੋਚ ਨਿਕਲ ਕੇ ਕਿੱਥੋਂ ਆ ਰਹੀ ਹੈ? ਅਸਲ ਦੇ ਵਿੱਚ ਇਹ ਸੋਚ ਆ ਰਹੀ ਹੈ ਗੁਰੂ ਨਾਨਕ ਸਾਹਿਬ ਜੀ ਦੇ ਉਸ ਰੂਪ ਦੇ ਵਿੱਚੋਂ ਨਿਕਲ ਕੇ, ਜਦੋਂ ਪਹਿਲੇ ਜਾਮੇ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੇਈ ਨਦੀ ਦੀ ਘਟਨਾ ਤੋਂ ਬਾਅਦ ਇੱਕ ਐਲਾਨ ਕਰਦੇ ਨੇ, ਨਾ ਕੋ ਹਿੰਦੂ ਨਾ ਮੁਸਲਮਾਨ। ਬੜੀ ਵੱਡੀ ਗੱਲ ਸੀ ਉਸ ਵੇਲੇ, ਬਹੁਤ ਵੱਡੀ ਸਟੇਟਮੈਂਟ ਸੀ ਕਿ ਸਾਰੇ ਹੀ ਬਰਾਬਰ ਨੇ, ਹਿੰਦੂ ਵੀ ਬਰਾਬਰ ਹੈ ਔਰ ਮੁਸਲਮਾਨ ਵੀ ਬਰਾਬਰ ਹੈ, ਹੈ ਤੇ ਇਨਸਾਨ। ਇੱਕ ਬਹੁਤ ਵੱਡੀ ਸਟੇਟਮੈਂਟ ਸੀ ਕਿਉਂਕਿ ਇਸਲਾਮ ਦਾ ਰਾਜ ਹੈ। ਤੇ ਜਦੋਂ ਨਵਾਬ ਦੇ ਸਮਕਕਸ਼ ਤਲਬ ਕੀਤਾ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ, ਨਵਾਬ ਦੇ ਸਾਹਮਣੇ ਜਾਂਦੇ ਨੇ, ਸਾਰੀ ਖਲਕਤ ਉਹਦੇ ਸਾਹਮਣੇ ਸਿਰ ਝੁਕਾ ਰਹੀ ਹੈ, ਲੇਕਿਨ ਇੱਕ ਸਿਰ ਨਹੀਂ ਸੀ ਝੁਕਿਆ, ਉਹ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਉਹ ਸ਼ੀਸ਼ ਨਹੀਂ ਝੁਕਾਉਂਦੇ। ਕਾਜੀ ਕਹਿੰਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੋ ਗੁਨਾਹ ਕੀਤੇ ਨੇ। ਪਹਿਲਾ ਗੁਨਾਹ ਇਹ ਕੀਤਾ ਹੈ, ਇਹ ਨਾ ਕੋਈ ਹਿੰਦੂ ਨਾ ਮੁਸਲਮਾਨ ਆਖ ਰਹੇ ਨੇ, ਬਰਾਬਰਤਾ ਦੇ ਨਾਲ ਖੜਾ ਕਰ ਦਿੱਤਾ ਮੋਮਨ ਔਰ ਕਾਫਰ ਨੂੰ। ਔਰ ਦੂਜਾ ਗੁਨਾਹ ਇਹ ਕੀਤਾ ਹੈ ਕਿ ਤੁਹਾਡੇ ਨਵਾਬ ਜੀ ਤੁਹਾਡੇ ਸਾਹਮਣੇ ਸਿਰ ਨਹੀਂ ਝੁਕਾਇਆ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪੁੱਛਿਆ ਵੀ ਸਿਰ ਕਿਉਂ ਨਹੀਂ ਝੁਕਾਇਆ, ਤੇ ਸਾਡੇ ਕੋਲ ਪਰਸ਼ੀਅਨ ਸਰੋਤਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਪਿਆ ਹੈ, ਉਹਨਾਂ ਦੇ ਅੰਦਰ ਉਹ ਇਹ ਬਾਤ ਲਿਖਦੇ ਨੇ, ਆ ਤਮਾ ਬੂਦ ਸਲਾਮ ਮੀ ਕਰਦ ਗਰਦਨ ਬੇਤਮਾ ਬੁਲੰਦ ਬਵਦ, ਕਿ ਮੈਂ ਜਾਂ ਮੇਰਾ ਸਿਰ ਇਸ ਕਰਕੇ ਇਸ ਨਵਾਬ ਦੇ ਸਾਹਮਣੇ ਜਾਂ ਦੁਨਿਆਵੀ ਰਾਜੇ ਸਾਹਮਣੇ ਨਹੀਂ ਝੁਕੇਗਾ, ਕਿਉਂਕਿ ਮੇਰੇ ਇਸ ਸਿਰ ਔਰ ਮੇਰੀ ਇਸ ਧੌਣ ਦੇ ਅੰਦਰ ਨਾ ਕਿਤੇ ਵੀ ਲਾਲਚ ਨਹੀਂ ਹੈ, ਲਾਲਚ ਨਹੀਂ ਹੈ। ਤੇ ਜਿਸ ਸਿਰ ਦੇ ਅੰਦਰ ਲਾਲਚ ਨਾ ਹੋਵੇ ਨਾ, ਉਹ ਦੁਨਿਆਵੀ ਬਾਦਸ਼ਾਹ ਦੇ ਸਾਹਮਣੇ ਝੁਕਦਾ ਨਹੀਂ, ਕਿਉਂਕਿ ਉਸ ਨੂੰ ਕੋਈ ਤਮਾ ਨਹੀਂ, ਉਸ ਨੂੰ ਕੋਈ ਲਾਲਚ ਨਹੀਂ। ਇਹੀ ਸੋਚ ਲਗਾਤਾਰਤਾ ਦੇ ਨਾਲ ਦਸ ਗੁਰੂ ਸਾਹਿਬਾਨਾਂ ਦੇ ਜੀਵਨ ਦੇ ਅੰਦਰ ਕੰਮ ਕਰਦੀ ਹੈ। ਔਰ ਇਹੀ ਸੋਚ ਦੇ ਮਾਲਕ ਉਹ ਛੋਟੇ ਸਾਹਿਬਜ਼ਾਦੇ ਵੀ ਨੇ, ਜਿਹੜੇ ਉਸ ਭ੍ਰਸ਼ਟ ਪੋਲੀਟੀਕਲੀ ਸਿਸਟਮ ਦੇ ਖਿਲਾਫ ਸਾਹਮਣੇ ਖੜੇ ਹੋ ਕੇ ਜਾਹੋ ਜਲਾਲ ਦੇ ਨਾਲ ਉਸ ਵਜ਼ੀਰ ਖਾਨ ਔਰ ਉਹ ਸ਼ਾਸ਼ਲ ਬੇਗ ਔਰ ਬਾਸ਼ਲ ਬੇਗ ਦੇ ਸਮਕਕਸ਼ ਖੜੇ ਹੋ ਕੇ, ਸਾਹਮਣੇ ਖੜੇ ਹੋ ਕੇ, ਜਿੱਥੇ ਮੌਤ ਸਾਹਮਣੇ ਦਿਸ ਰਹੀ ਹੈ, ਉਹਨਾਂ ਦੇ ਸਾਹਮਣੇ ਵੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਇਸ ਵਜ਼ੀਰ ਖਾਨ ਦੇ ਸਾਹਮਣੇ ਸਿਰ ਨਹੀਂ ਝੁਕਾਵਾਂਗੇ, ਸਾਨੂੰ ਮੌਤ ਕਬੂਲ ਹੈ।
ਬਸ ਸ਼ਹਾਦਤਾਂ ਅਸੀਂ ਯਾਦ ਕਰ ਰਹੇ ਹਾਂ। ਯਾਦ ਰੱਖੀਏ ਕਿ ਅਜੋਕੇ ਸਮੇਂ ਦੇ ਅੰਦਰ ਵੀ ਕੋਈ ਬਹੁਤਾ ਸਮਾਂ ਤਬਦੀਲ ਨਹੀਂ ਹੋਇਆ। ਉਹੀ ਭ੍ਰਸ਼ਟ ਆਗੂ ਨੇ, ਉਹੀ ਭ੍ਰਸ਼ਟ ਲੀਡਰ ਨੇ, ਉਹੀ ਭ੍ਰਸ਼ਟ ਰਾਜਸ਼ਾਹੀ ਸੱਤਾ ਹੈ। ਲੇਕਿਨ ਅੱਜ ਅਜੋਕੇ ਸਮੇਂ ਦੇ ਅੰਦਰ ਜਦੋਂ ਅਸੀਂ ਆਪਣੇ ਧਾਰਮਿਕ ਆਗੂਆਂ ਦੇ ਕਿਰਦਾਰਾਂ ਨੂੰ ਦੇਖਦੇ ਹਾਂ ਜਾਂ ਅਸੀਂ ਆਪਣੇ ਕਿਰਦਾਰਾਂ ਨੂੰ ਦੇਖਦੇ ਹਾਂ, ਮਾੜੀ ਜਿਹੀ ਤਮਾ ਦੇ ਵਾਸਤੇ, ਲਾਲਚ ਦੇ ਵਾਸਤੇ ਅਸੀਂ ਆਪਣੇ ਗੁਰੂ ਦੇ ਸਿਧਾਂਤਾਂ ਨੂੰ ਛਿੱਕੇ ਤੇ ਟੰਗ ਦਿੰਦੇ ਹਾਂ ਔਰ ਦੁਨਿਆਵੀ ਬਾਦਸ਼ਾਹਾਂ ਦੇ ਸਾਹਮਣੇ ਅਸੀਂ ਆਪਣੇ ਸਿਰ ਝੁਕਾ ਦਿੰਦੇ ਹਾਂ। ਲੇਕਿਨ ਜਿਹੜਾ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਮੌਜੂਦਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਅਸੀਂ ਕਿਤੇ ਨਾ ਕਿਤੇ ਆਪਣੇ ਉਹਨਾਂ ਗੁਰਮਤਿ ਸਿਧਾਂਤਾਂ ਨੂੰ ਵੀ ਛਿੱਕੇ ਤੇ ਟੰਗ ਦਿੰਦੇ ਹਾਂ ਔਰ ਉਸ ਗੁਰੂ ਦੇ ਸਾਹਮਣੇ ਅਸੀਂ ਤਨ ਮਨ ਦੇ ਨਾਲ ਉਸ ਰੂਪ ਦੇ ਅੰਦਰ ਸੀਸ ਨਹੀਂ ਝੁਕਾਉਂਦੇ, ਜੇ ਜੈਸਾ ਕਿ ਇਹਨਾਂ ਦੁਨਿਆਵੀ ਜਿਹੜੇ ਪੋਲੀਟੀਕਲ ਆਗੂ ਨੇ, ਇਹਨਾਂ ਦੇ ਸਾਹਮਣੇ ਜਾ ਕੇ ਅਸੀਂ ਆਪਣੇ ਸਿਰ ਝੁਕਾਉਂਦੇ ਹਾਂ। ਸੋ ਜੇ ਅੱਜ ਅਸੀਂ ਸ਼ਹਾਦਤਾਂ ਨੂੰ ਯਾਦ ਕਰ ਰਹੇ ਹਾਂ ਔਰ ਸੱਚੇ ਮਨੋਂ, ਸੱਚੇ ਦਿਲੋਂ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਚਾਹੁੰਦੇ ਹਾਂ, ਤੇ ਆਓ ਯਤਨ ਕਰੀਏ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਹੀ ਆਪਣਾ ਸੀਸ ਝੁਕਾਉਣਾ ਹੈ। ਹੋਰ ਕਿਸੇ ਦੇਹਧਾਰੀ ਬਾਬੇ ਦੇ ਸਾਹਮਣੇ ਜਾਂ ਕਿਸੇ ਭ੍ਰਸ਼ਟ ਪੋਲੀਟੀਕਲ ਲੀਡਰ ਦੇ ਪਿੱਛੇ ਲੱਗ ਕੇ ਅਸੀਂ ਆਪਣਾ ਜੀਵਨ ਅਜਾਈਂ ਵਿਅਰਥ ਬਰਬਾਦ ਨਹੀਂ ਕਰਨਾ। ਅਸੀਂ ਆਪਣੇ ਗੁਰੂ ਦੇ ਲੜ ਲੱਗ ਕੇ ਆਪਣੇ ਜੀਵਨ ਨੂੰ ਸਵਾਰਨਾ ਹੈ ਔਰ ਆਉਣ ਵਾਲਾ ਸਮਾਂ ਤਾਂ ਹੀ ਸਾਡੀ ਕੌਮ ਵਾਸਤੇ ਔਰ ਸਾਡੇ ਜੀਵਨ ਵਾਸਤੇ ਚੜ੍ਹਦੀ ਕਲਾ ਵਾਲਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।